ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ, ਸ਼ਰਧਾ ਦੇ ਨਾਲ ਕਰਦੇ ਹਾਂ, ਭਾਵਨਾ ਦੇ ਨਾਲ ਕਰਦੇ ਹਾਂ, ਅਰਦਾਸ ਬੇਨਤੀ ਸਾਡੇ ਅੰਦਰੋਂ ਪ੍ਰੇਮ ਦੇ ਨਾਲ ਹੁੰਦੀ ਹੈ ਤੇ ਉਹ ਅਰਦਾਸ ਬੇਨਤੀ ਪ੍ਰਵਾਨ ਵੀ ਹੁੰਦੀ ਹੈ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਜਦੋਂ ਜਨ ਬਣ ਕੇ ਸ਼ਰਧਾ ਦੇ ਨਾਲ ਅਰਦਾਸ ਬੇਨਤੀ ਕਰਦੇ ਹਾਂ ਤੇ ਸਤਿਗੁਰੂ ਦਰ ਤੇ ਪ੍ਰਵਾਨ ਹੁੰਦੀ ਹੈ। ਪਰ ਸਾਡਾ ਵਿਸ਼ਵਾਸ ਅਟੁੱਟ ਹੋਣਾ ਚਾਹੀਦਾ ਹੈ ਕਿ ਜੋ ਅਸੀਂ ਅਰਦਾਸ ਬੇਨਤੀ ਗੁਰੂ ਦੇ ਅੱਗੇ ਕੀਤੀ ਹੈ, ਇਹ ਸਾਡੀ ਅਰਦਾਸ ਬੇਨਤੀ ਜਿਹੜੀ ਉਹ ਪ੍ਰਵਾਨ ਹੋ ਜਾਣੀ ਹੈ, ਸਾਡੀ ਅਰਦਾਸ ਬੇਨਤੀ ਕੀਤੀ ਪੂਰੀ ਹੋ ਜਾਣੀ ਹੈ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਕਿਉਂਕਿ ਵਾਹਿਗੁਰੂ ਸਾਡੀਆਂ ਅਰਦਾਸਾਂ ਬੇਨਤੀਆਂ ਜਿਹੜੀਆਂ ਸੁਣਦਾ ਤੇ ਉਹਨਾਂ ਨੂੰ ਪ੍ਰਵਾਨ ਵੀ ਕਰਦਾ ਹੈ। ਇੱਕ ਵਾਰੀ ਕੋਈ ਸ਼ਿਕਾਰੀ ਸੀ, ਉਹ ਸ਼ਿਕਾਰੀ ਜਿਹੜਾ ਸੀ ਹਿਰਨੀ ਦਾ ਸ਼ਿਕਾਰ ਕਰਨ ਵਾਸਤੇ ਉਹਨੇ ਕੀ ਕੀਤਾ ਕਿ ਹਿਰਨੀ ਦੇ ਚਾਰ ਚੁਫੇਰੋਂ ਜਿਹੜਾ ਸੀ ਉਹਨੂੰ ਘੇਰ ਲਿਆ। ਭਾਵ ਕਿ ਇੱਕ ਬੰਨੇ ਜਿਹੜਾ ਸੀ ਉਹਨੇ ਜਾਲ ਲਾ ਦਿੱਤਾ, ਦੂਸਰੀ ਸਾਈਡ 'ਤੇ ਜਿਹੜੀ ਸੀ ਅੱਗ ਬਾਲ ਦਿੱਤੀ ਕਿ ਅੱਗ ਜਿਹੜੀ ਇੱਧਰ ਹਿਰਨੀ ਭੱਜ ਨਾ ਸਕੇ। ਤੇ ਇੱਕ ਬੰਨੇ ਜਿਹੜਾ ਸੀ ਸ਼ਿਕਾਰੀ ਕੁੱਤਾ ਜਿਹੜਾ ਸੀ ਉਹ ਲਾਤਾ ਤੇ ਇੱਕ ਬੰਨੇ ਜਿਹੜਾ ਸੀ ਆਪ ਜਿਹੜਾ ਸੀ ਉਹ ਖੜ੍ਹ ਗਿਆ ਤੀਰ ਲੈ ਕੇ। ਹੋਰ ਹਿਰਨੀ ਨੇ ਦੇਖਿਆ ਕਿ ਇੱਧਰ ਸ਼ਿਕਾਰੀ ਹੈ, ਮੈਂ ਇੱਧਰੋਂ ਵੀ ਨਿਕਲ ਨਹੀਂ ਸਕਦੀ, ਚਾਰ ਚੁਫੇਰਾ ਜਿਹੜਾ ਮੇਰਾ ਘੇਰਿਆ ਗਿਆ ਹੈ। ਤੇ ਉਸਨੇ ਫਿਰ ਕਹਿੰਦੇ ਵਾਹਿਗੁਰੂ ਦੇ ਅੱਗੇ, ਪਰਮਾਤਮਾ ਦੇ ਅੱਗੇ ਅਰਦਾਸ ਕੀਤੀ, ਬੇਨਤੀ ਕੀਤੀ ਹਿਰਨੀ ਨੇ ਕਿ ਹੁਣ ਮੇਰੇ ਬਚਣ ਦੇ ਕੋਈ ਚਾਂਸ ਨਹੀਂ, ਕਿਉਂਕਿ ਹਿਰਨੀ ਦੇ ਪੇਟ ਦੇ ਵਿੱਚ ਬੱਚਾ ਵੀ ਸੀ। ਗੁਰੂ ਪਿਆਰਿਓ, ਵਾਹਿਗੁਰੂ ਨੇ ਉਹਦੀ ਅਰਦਾਸ ਬੇਨਤੀ ਸੁਣੀ ਤੇ ਕਹਿੰਦੇ ਯਕਦਮ ਜਿਹੜੀ ਸੀ ਹਨੇਰੀ ਆਈ ਤੇ ਹਨੇਰੀ ਜਿਹੜੀ ਸੀ ਉਹਦਾ ਜਾਲ ਜਿਹੜਾ ਸੀ ਉਡਾ ਕੇ ਲੈ ਗਈ। ਤੇ ਇਹ ਜਿਹੜੀ ਸੀ ਹਨੇਰੀ ਦੇ ਨਾਲ ਕਹਿੰਦੇ ਥੋੜ੍ਹੀ ਜਿਹੀ ਬਾਰਿਸ਼ ਆਈ ਤੇ ਬਾਰਿਸ਼ ਦੇ ਨਾਲ ਜਿਹੜਾ ਸੀ ਅੱਗ ਚੱਲ ਰਹੀ ਸੀ ਉਹ ਵੀ ਜਿਹੜੀ ਸੀ ਬੁਝ ਗਈ। ਤੇ ਜਿਹੜਾ ਸ਼ਿਕਾਰੀ ਕੁੱਤਾ ਸੀ, ਜਦੋਂ ਕਹਿੰਦੇ ਇਹ ਸ਼ਿਕਾਰੀ ਨੇ ਜਿਹੜਾ ਹਿਰਨੀ ਨੂੰ ਵਿੰਨ੍ਹ ਕੇ ਤੀਰ ਛੱਡਿਆ ਤੇ ਉਹ ਜਾ ਕੇ ਇਹਦੇ ਕੁੱਤੇ ਦੇ ਵੱਜ ਗਿਆ, ਕੁੱਤਾ ਵੀ ਮਰ ਗਿਆ। ਤੇ ਸੱਪ ਨਿਕਲਿਆ ਤੇ ਸ਼ਿਕਾਰੀ ਦੇ ਲੜ ਕੇ ਸ਼ਿਕਾਰੀ ਵੀ ਮਰ ਗਿਆ। ਗੁਰੂ ਪਿਆਰਿਓ, ਉਹ ਵਾਹਿਗੁਰੂ ਪਰਮਾਤਮਾ ਜਿਹੜਾ ਨਾ ਉਹ ਅਰਦਾਸ ਬੇਨਤੀ ਸੁਣਦਾ ਹੈ, ਪ੍ਰਵਾਨ ਕਰਦਾ ਹੈ। ਜਦੋਂ ਅਸੀਂ ਅਰਦਾਸ ਬੇਨਤੀ ਉਸ ਵਾਹਿਗੁਰੂ ਦੇ ਅੱਗੇ ਕਰਦੇ ਹਾਂ, ਜਿਵੇਂ ਹਿਰਨੀ ਦੀ ਅਰਦਾਸ ਸੁਣੀ ਤੇ ਜਿਹੜੇ ਹਿਰਨੀ ਨੂੰ ਜਿਹੜਾ ਸੀ ਸ਼ਿਕਾਰੀ ਤੋਂ ਬਚਾਇਆ। ਗੁਰਬਾਣੀ ਦੇ ਵਿੱਚ ਸ਼ਬਦ ਜਿਹੜਾ ਉਹ ਦਰਜ ਹੈ। ਮਿਰਗੀ ਪੇਖੰਤ ਬਦਿਕ ਪਰਹਰੇਨ ਲਖ ਅਵਧ ਹੈ, ਅਹੋ ਜਸ ਰਖੀਨ ਗੋਪਾਲ ਹੈ, ਨਾਨਕ ਰੋਮ ਨਾ ਛੇਦਿਆ ਤੇ। ਕਹਿੰਦੇ ਉਹਦਾ ਰੋਮ ਵੀ ਜਿਹੜਾ ਉਹ ਛੇਦਿਆ ਨਹੀਂ ਜਾਂਦਾ, ਉਹਦਾ ਰੋਮ ਵੀ ਵਿੰਨਿਆ ਨਹੀਂ ਜਾਂਦਾ ਹੈ। ਜਿਹਨੂੰ ਪਰਮਾਤਮਾ ਵਾਹਿਗੁਰੂ ਬਚਾਉਣ ਵਾਲਾ ਹੋ ਜਾਂਦਾ ਹੈ, ਜਿਹੜਾ ਵਾਹਿਗੁਰੂ ਦੇ ਅੱਗੇ, ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦਾ ਹੈ। ਜਿਵੇਂ ਹਿਰਨੀ ਨੇ ਅਰਦਾਸ ਕੀਤੀ ਤੇ ਉਹਦੀ ਅਰਦਾਸ ਜਿਹੜੀ ਸੀ ਪ੍ਰਵਾਨ ਹੋਈ। ਵਾਹਿਗੁਰੂ ਆਪ ਆਣ ਕੇ ਕਿਵੇਂ ਵਸਿਆ ਤੇ ਕਿਵੇਂ ਜਿਹੜਾ ਸੀ ਹਿਰਨੀ ਨੂੰ ਬਚਾਇਆ। ਗੁਰੂ ਪਿਆਰਿਓ, ਇਸ ਕਰਕੇ ਉਸ ਵਾਹਿਗੁਰੂ ਅੱਗੇ, ਪਰਮਾਤਮਾ ਦੇ ਅੱਗੇ ਜਦੋਂ ਵੀ ਅਰਦਾਸ ਕਰਨੀ ਆ, ਮਨ ਦੇ ਅੰਦਰੋਂ ਕਰਨੀ ਆ, ਭਾਵਨਾ ਦੇ ਨਾਲ ਕਰਨੀ ਆ ਤੇ ਵਿਸ਼ਵਾਸ ਦੇ ਨਾਲ ਕਰਨੀ ਹੈ, ਤੇ ਸਤਿਗੁਰੂ ਦੇ ਦਰ ਤੇ ਅਰਦਾਸ ਬੇਨਤੀ ਜਿਹੜੀ ਉਹ ਪ੍ਰਵਾਨ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।